ਹਾਲੇ ਸ਼ੰਭੂ ਬਾਰਡਰ ਨਹੀਂ ਖੁੱਲੇਗਾ, ਅਗਲੀ ਤਰੀਕ ਤੱਕ ਫੈਸਲਾ ਟਾਲ ਦਿੱਤਾ ਗਿਆ। ਸੁਪਰੀਮ ਕੋਰਟ ਵਿੱਚ ਸੁਣਵਾਈ ਹੋਈ ਆ, ਮੌਜੂਦਾ ਸਥਿਤੀ ਬਣਾਈ ਰੱਖਣ ਵਾਸਤੇ ਆਖਿਆ ਗਿਆ ਤੇ ਜਿਸ ਕਰਕੇ ਕਹਿ ਸਕਦੇ ਫਿਲਹਾਲ ਸ਼ੰਭੂ ਬਾਰਡਰ ਨਹੀਂ ਖੁੱਲੇਗਾ। ਉੱਥੋਂ ਹਾਲੇ ਹਰਿਆਣਾ ਸਰਕਾਰ ਆਪਣੀ ਫੋਰਸ, ਆਪਣੇ ਮੁਲਾਜ਼ਮ ਤੇ ਹੋਰ ਜਿਹੜਾ ਉਹਨਾਂ ਨੇ ਸੜਕ ਪੁੱਟ ਕੇ ਵੱਡੇ ਵੱਡੇ ਪਿੱਲਰ ਗੱਡੇ ਨੇ, ਉਹ ਨਹੀਂ ਪੁੱਟੇਗੀ। ਸੁਣਵਾਈ ਹੋਈ ਹੈ ਸੁਪਰੀਮ ਕੋਰਟ ਦੇ ਵਿੱਚ ਤੇ ਉਸ ਤੋਂ ਬਾਅਦ ਇਹ ਆਇਆ ਕਿ ਹੁਣ ਅਗਲੀ ਤਰੀਕ ਤੇ ਇਸ ਕੇਸ ਤੇ ਸੁਣਵਾਈ ਹੋਏਗੀ। ਹਰਿਆਣਾ ਸਰਕਾਰ ਨੇ ਸ਼ੰਭੂ ਬਾਰਡਰ ਖੋਲ੍ਹਣ ਦੇ ਸਬੰਧ 'ਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਆਦੇਸ਼ਾਂ ਤੇ ਹੁਕਮਾਂ ਤੇ ਸੁਪਰੀਮ ਕੋਰਟ ਵਿੱਚ ਉਹਨੂੰ ਚੁਣੌਤੀ ਦਿੱਤੀ ਸੀ। ਸਰਕਾਰ ਦੀ ਪਟੀਸ਼ਨ ਤੇ ਅੱਜ ਮੁੜ ਤੋਂ ਸੁਪਰੀਮ ਕੋਰਟ 'ਚ ਸੁਣਵਾਈ ਹੋਈ। ਸੁਪਰੀਮ ਕੋਰਟ ਨੇ ਆਪਣੇ ਫੈਸਲਾ ਸੁਰੱਖਿਅਤ ਰੱਖਦੇ ਹੋਏ ਫਿਲਹਾਲ ਸ਼ੰਭੂ ਬਾਰਡਰ ਤੇ ਜਿਹੜੀ ਸਥਿਤੀ ਆ ਉਹ ਉਸੇ ਤਰ੍ਹਾਂ ਹੀ ਬਣਾਈ ਰੱਖਣ ਦੇ ਆਦੇਸ਼ ਦਿੱਤੇ ਨੇ ਤੇ ਹੁਣ ਮਾਮਲੇ ਦੀ ਅਗਲੀ ਸੁਣਵਾਈ ਬਾਰਾਂ ਅਗਸਤ ਨੂੰ ਹੋਏਗੀ। ਪਿਛਲੀ ਸੁਣਵਾਈ ਦੇ ਵਿੱਚ ਸੁਪਰੀਮ ਕੋਰਟ ਨੇ ਪੰਜਾਬ ਅਤੇ ਹਰਿਆਣਾ ਸਰਕਾਰਾਂ ਨੂੰ ਇੱਕ ਆਜ਼ਾਦ ਕਮੇਟੀ ਬਣਾਉਣ ਦੇ ਨਿਰਦੇਸ਼ ਦਿੱਤੇ ਸੀ, ਜੋ ਇਸ ਮਸਲੇ ਦੇ ਵਿੱਚ ਨਿਰਪੱਖ ਜਾਂਚ ਕਰੇਗੀ। ਇਸ ਵਿੱਚ ਕੁਝ ਉਹਨਾਂ ਲੋਕਾਂ ਦੇ ਨਾਮ ਵੀ ਸੁਪਰੀਮ ਕੋਰਟ ਵਿੱਚ ਪੇਸ਼ ਕਰਨ ਲਈ ਆਖਿਆ ਗਿਆ ਸੀ ਜਿਹੜੇ ਖਾਸ ਕਰਕੇ ਜ਼ਿੰਮੇਵਾਰ ਤੇ ਸੁਲਝੇ ਹੋਏ ਲੋਕ ਨੇ। ਪਿਛਲੀ ਸੁਣਵਾਈ ਦੇ ਵਿੱਚ ਇਹ ਵੀ ਸਾਫ਼ ਕੀਤਾ ਗਿਆ ਸੀ ਕਿ ਅਗਰ ਸਰਕਾਰਾਂ ਅਜਿਹਾ ਨਹੀਂ ਕਰ ਸਕਦੀ ਤਾਂ ਇਹ ਫਿਰ ਕੰਮ ਕੋਰਟ ਕਰ ਸਕਦਾ। ਨਾਲ ਹੀ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਬਾਰਡਰ ਤੇ ਕੋਈ ਅਜਿਹੀ ਘਟਨਾ ਨਹੀਂ ਵਾਪਰਨੀ ਚਾਹੀਦੀ ਹੈਗੀ ਤੇ ਜੇ ਜਿਹੜੀ ਸਥਿਤੀ ਆ ਐਜ it ਰੱਖੀ ਜਾਵੇ, ਜਿਵੇਂ ਕਿ ਪਹਿਲਾਂ ਸੀ, ਸਟੇਟਸ ਕੋ ਜਿਸ ਨੂੰ ਕਿਹਾ ਜਾਂਦਾ। ਬੈਰੀਕੇਡਸ ਹਟਾਉਣ ਦੀ ਯੋਜਨਾ ਪੇਸ਼ ਕਰਨ ਵਾਸਤੇ ਵੀ ਆਖਿਆ ਗਿਆ ਸੀ। ਬਾਰਡਰ ਖੋਲ੍ਹਣ ਦੇ ਆਦੇਸ਼ ਨੂੰ ਚੁਣੌਤੀ ਦੇਣ ਵਾਲਾ ਮਾਮਲਾ ਜਸਟਿਸ ਸੂਰਿਆਕਾਂਤ ਅਤੇ justice r mahadevan ਦੇ ਬੈਂਚ ਅੱਗੇ ਲੱਗਾ ਹੋਇਆ। ਇਸ ਮਸਲੇ 'ਚ ਭਾਰਤ ਸਰਕਾਰ ਦੇ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ ਨੇ ਕਮੇਟੀ ਲਈ ਨਾਮ ਸੁਝਾਉਣ ਵਾਸਤੇ ਆਖਰੀ ਜਿਹੜੇ ਆਦੇਸ਼ ਦਿੱਤੇ ਗਏ ਸੀ। ਉਹਨੇ ਕਿਹਾ ਕਿ ਅਸੀਂ ਇਸ ਤੇ ਯਤਨ ਕਰ ਰਹੇ ਤੇ ਅਗਲੇ ਹਫ਼ਤਾ ਕੋਰਟ ਦੇ ਵਿੱਚ ਨਾਮ ਦਿੱਤੇ ਜਾਣਗੇ। ਇਸੇ ਦੌਰਾਨ ਪੰਜਾਬ ਦੇ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਨੇ ਕਿਹਾ ਕਿ ਹੋਰ ਨਾਕਾਬੰਦੀ ਨੂੰ ਚਰਨਬੱਧ ਤਰੀਕੇ ਨਾਲ ਹਟਾਉਣ ਵਾਸਤੇ ਕਿਹਾ ਸੀ, ਇਸ ਦੀ ਸ਼ੁਰੂਆਤ ਕਰ ਦਿੱਤੀ ਆ। ਅਸੀਂ ਜ਼ਮੀਨੀ ਪੱਧਰ ਤੇ ਕੰਮ ਕੀਤਾ। ਮੋਟਰ ਵਹੀਕਲ ਐਕਟ ਦੇ ਤਹਿਤ ਵੀ ਜਿਹੜੀ ਵਾਹਨ ਨੇ ਉਹਨਾਂ ਨੂੰ ਰੋਕਿਆ ਨਹੀਂ ਜਾਣਾ ਚਾਹੀਦਾ ਗਾ। ਜਸਟਿਸ ਸੂਰਿਆਕਾਂਤ ਨੇ ਕਿਹਾ ਕਿ ਲੋਕਤੰਤਰ ਦੀ ਵਿਵਸਥਾ ਦੇਖੋ। ਉਹਨਾਂ ਨੇ ਕਿਸਾਨਾਂ ਨੂੰ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਸਰਕਾਰਾਂ ਅੱਗੇ ਰੱਖਣ ਦਾ ਹੱਕ ਹੈ ਔਰ ਤੁਸੀਂ ਵੀ ਕੁਝ ਸਮਝਦਾਰੀ ਦਿਖਾਓ, ਉਹਨਾਂ ਕਿਸਾਨਾਂ ਨੂੰ ਸੁਝਾਓ ਜੋ ਕੁਝ ਟਰੈਕਟਰ ਜਾਂ ਜੇਸੀਬੀ ਲੈ ਕੇ ਆਏ ਨੇ।
ਸੋਲਿਸਿਟਰ ਜਨਰਲ ਨੇ ਕਿਹਾ ਕਿ ਪ੍ਰਦਰਸ਼ਨਕਾਰੀ ਕਿਸਾਨ ਰਾਜਧਾਨੀ ਤੱਕ ਜਾਣ ਦੀ ਉਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ ਜਾ ਸਕਦੀ। ਸੁਪਰੀਮ ਕੋਰਟ ਨੇ ਕਿਹਾ ਕਿ ਕਿਰਪਾ ਗੱਲ ਕੀਤੀ ਜਾਵੇ, ਨਾਮਾਂ ਨੂੰ ਅੰਤਰਮੁਖ ਦਿੱਤਾ ਜਾਵੇ ਔਰ ਕੁਝ ਬਹੁਤ ਅੱਛੇ ਕਿਰਦਾਰ ਵਾਲੇ ਵਿਅਕਤੀ ਹੁੰਦੇ ਨੇ, ਕਦੀ ਕਦੀ ਮਨ ਵਿੱਚ ਰੁਕਾਵਟ ਆ ਸਕਦੀ ਕਿਉਂਕਿ ਆਪਣੇ ਕਿਸੇ ਰਾਜਨੀਤਿਕ ਵਿਅਕਤੀ ਨੂੰ ਭੇਜਿਆ ਹੋਏਗਾ, ਇਸ ਲਈ ਨਿਊਟਰਲ ਵਿਅਕਤੀਆਂ ਬਾਰੇ ਸੋਚਿਆ ਜਾਵੇ ਤੇ ਦੋਨਾਂ ਦੇ ਸੁਝਾਅ ਔਰ ਲਏ ਜਾਣ ਔਰ ਇਸ ਨਾਲ ਕਿਸਾਨਾਂ ਵਿੱਚ ਆਤਮ ਵਿਸ਼ਵਾਸ ਵਧੇਗਾ। ਉਹਨਾਂ ਕਿਹਾ ਕਿ ਜੱਜ ਇੱਕ ਮਾਹਿਰ ਨਹੀਂ ਆ, ਲੇਕਿਨ ਖੇਤੀਬਾੜੀ ਭੂਮੀ ਨਾਲ ਸੰਬੰਧ ਰੱਖਣ ਵਾਲੇ ਕੁਝ ਸੇਵਾ ਮੁਕਤ ਜਸਟਿਸ, ਪ੍ਰਮੁੱਖ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਅਤੇ ਰਿਸਰਚ ਕਮੇਟੀਆਂ ਦੇ ਮੈਂਬਰ ਇਹਦੇ ਵਿੱਚ ਸ਼ਾਮਲ ਹੋ ਸਕਦੇ ਨੇ। ਹੱਲ ਕੱਢਣ ਦੇ ਯਤਨ ਕਰਨੇ ਚਾਹੀਦੇ ਨੇ। ਇੱਕ ਜਵਾਬ ਸੁਪਰੀਮ ਕੋਰਟ ਨੇ ਸਾਫ਼ ਕੀਤਾ ਕਿ ਕਮੇਟੀ ਵਿੱਚ ਕੋਈ ਵਕੀਲ ਨਹੀਂ ਜੋੜਨਗੇ। ਇਸ ਮਸਲੇ 'ਚ ਉਹਨਾਂ ਕਿਹਾ ਕਿ ਘੱਟੋ ਘੱਟ ਜਿਹੜੇ ਆਮ ਲੋਕ ਨੇ, ਐਡਵੋਕੇਟ ਜਨਰਲ ਨੇ ਕਿਹਾ ਕਿ ਰਾਹਤ ਦਿੱਤੀ ਜਾਵੇ ਯਾਤਰੀਆਂ ਜੋ ਦਿੱਲੀ ਆਉਣ ਜਾਣ ਵਾਸਤੇ ਉਹਨਾਂ ਨੂੰ ਬੜੀਆਂ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ। ਸੋਲਿਸਿਟਰ ਜਨਰਲ ਨੇ ਕਿਹਾ ਕਿ ਉਹ ਆਪਣੇ ਬੈਰੀਕੇਡਸ ਹਟਾ ਸਕਦੇ, ਲੇਕਿਨ ਸਾਨੂੰ ਮਜਬੂਰ ਨਹੀਂ ਕਰ ਸਕਦੇ। ਮੈਂ ਏਜੀ ਦੇ ਜ਼ਰੀਏ ਪੰਜਾਬ ਸਰਕਾਰ ਨੂੰ ਅਪੀਲ ਕਰੂੰਗਾ ਕਿ ਚਰਨਬੱਧ ਤਰੀਕੇ ਦੇ ਨਾਲ ਉਹ ਜਗ੍ਹਾ ਖਾਲੀ ਕਰਵਾਈ ਜਾਵੇ ਤਾਂ ਜੋ ਰਾਜਮਾਰਗ ਖੋਲ੍ਹਿਆ ਜਾ ਸਕੇ। ਪਟੀਸ਼ਨਕਰਤਾ ਵਕੀਲ ਉਦੇ ਪ੍ਰਤਾਪ ਸਿੰਘ ਨੇ ਕਿਹਾ ਕਿ ਸੀਮਾ ਤੇ ਲੋਕਾਂ ਦੇ ਮੈਡੀਕਲ ਸਹਾਇਤਾ ਲਈ ਵੀ ਜਿਹੜੀ ਆ ਉਹ ਉੱਦਾਂ ਦੇ ਪ੍ਰਬੰਧ ਕਰਨੇ ਚਾਹੀਦੇ ਨੇ। ਸੁਪਰੀਮ ਕੋਰਟ ਅਗਰ ਮੈਡੀਕਲ ਸਹੂਲਤ ਦੇ ਲਈ ਐਂਬੂਲੈਂਸ ਕਰਨਾਲ ਜਾਂ ਅੰਬਾਲੇ ਜਾ ਰਹੀ ਹੈ ਤਾਂ ਉਹ ਸਾਡੇ ਭੈਣ ਭਰਾ ਨੇ, ਇਸ ਤਜਵੀਜ਼ ਨੂੰ ਲੈ ਕੇ ਆਓ ਔਰ ਇਸ ਤੇ ਅਗਲੀ ਸੁਣਵਾਈ ਤੇ ਇਸ ਤੇ ਵੀ ਗੱਲ ਕੀਤੀ ਜਾਵੇ, ਕਿਉਂਕਿ ਪਟੀਸ਼ਨ ਕਰਤਾ ਨੇ ਕਿਹਾ ਸੀ ਕਿ ਸੀਮਾ ਤੇ ਕੁਝ ਲੋਕਾਂ ਨੂੰ ਜਦੋਂ ਜਾਣਾ ਪੈਂਦਾ, ਬਾਰਡਰ ਪਾਰ ਕਰਨਾ ਪੈਂਦਾ, ਉੱਥੇ ਰੋਕਾਂ ਲੱਗ ਜਾਂਦੀਆਂ। ਇਸ ਮਸਲੇ ਦੇ ਵਿੱਚ ਵਕੀਲ ਦੀ ਗੱਲ ਸੁਣੀ ਗਈ ਆ ਔਰ ਦੱਸਿਆ ਗਿਆ ਕਿ ਪਿਛਲੇ ਹੁਕਮ ਨੂੰ ਲਾਗੂ ਕਰਨ ਲਈ ਕੁਝ ਤੌਰ ਤਰੀਕਿਆਂ ਤੇ ਵੀ ਕੰਮ ਕੀਤਾ ਜਾ ਰਿਹਾ ਔਰ ਅਸੀਂ ਕਮੇਟੀ ਦੇ ਲਈ ਜਿਹੜੇ ਨੇ ਸਾਰਿਆਂ ਨੂੰ ਜਿਹੜੇ ਸਹਿਮਤ ਨਾਮ ਨੇ ਉਹ ਸੁਲਝਾਏ ਸੁਝਾਅ ਦਿੱਤੇ ਨੇ। ਉਹਨਾਂ ਇਹ ਵੀ ਭਰੋਸਾ ਦਿੱਤਾ ਕਿ ਅਗਲੀ ਤਰੀਕ ਤੱਕ ਇਸ ਤਰ੍ਹਾਂ ਦੀ ਕਵਾਇਦ ਕੀਤੀ ਜਾਏਗੀ ਔਰ ਬਾਰਾਂ ਅਗਸਤ ਤੱਕ ਸਥਿਤੀ ਐਜ it is ਰਹੇਗੀ। ਹਰਿਆਣਾ ਤੇ ਪੰਜਾਬ ਦਾ ਬਾਰਡਰ ਬੰਦ ਕਰਨ ਨੂੰ ਲੈ ਕੇ ਸੁਪਰੀਮ ਕੋਰਟ ਪਹਿਲਾਂ ਹੀ ਸਰਕਾਰ ਨੂੰ ਫਟਕਾਰ ਲਗਾ ਚੁੱਕਾ। ਉਦੋਂ ਜਸਟਿਸ ਸੂਰਿਆਕਾਂਤ ਅਤੇ ਜਸਟਿਸ ਉਜਲ ਭੁਈਆ ਦੇ ਬੈਂਚ ਨੇ ਸੁਣਵਾਈ ਕੀਤੀ ਸੀ। ਫਸਲਾਂ ਦੇ ਐਮਐਸਪੀ ਨੂੰ ਗਰੰਟੀ ਲੈ ਕੇ ਪੰਜਾਬ ਦੇ ਕਿਸਾਨ ਫਰਵਰੀ ਵੀਹ ਸੌ ਚੌਵੀ ਤੇ ਹੜਤਾਲ ਤੇ ਨੇ। ਜਿਵੇਂ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਹਰਿਆਣਾ ਸਰਕਾਰ ਨੇ ਹਰਿਆਣਾ ਤੇ ਪੰਜਾਬ ਦੇ ਸ਼ੰਭੂ ਬਾਰਡਰ ਤੇ ਬੈਰੀਕੇਡਸ ਲਾ ਕੇ ਬੰਦ ਕਰ ਦਿੱਤੇ ਸੀ। ਇਸ ਤੋਂ ਬਾਅਦ ਸੂਬੇ ਦੇਸ਼ ਭਰ ਦੇ ਵਿੱਚ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕੋਡ ਆਫ ਕੰਡਕਟ ਲਾਗੂ ਹੋ ਗਿਆ ਸੀ। ਕਿਸਾਨਾਂ ਨੇ ਪੰਜਾਬ ਵੱਲ ਬਾਰਡਰ ਤੇ ਇੱਕ ਸਥਾਈ ਮੋਰਚਾ ਵੀ ਬਣਾ ਲਿਆ, ਇਸ ਲਈ ਉੱਥੋਂ ਆਵਾਜਾਈ ਬੰਦ। ਇਸ ਤੇ ਅੰਬਾਲਾ ਦੇ ਵਪਾਰੀਆਂ ਨੂੰ ਪਰੇਸ਼ਾਨੀ ਹੋ ਰਹੀ ਹੈ। ਇਹ ਕੋਰਟ ਦੇ ਵਿੱਚ ਸੁਣਵਾਈ ਹਰਿਆਣਾ ਸਰਕਾਰ ਨੇ ਕਿਹਾ, ਇਸ ਕਾਰਨ ਉਹਨਾਂ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਸ਼ਰਨ ਲਈ। ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਬਾਰਡਰ ਖੋਲ੍ਹਣ ਦੇ ਆਦੇਸ਼ ਦਿੱਤੇ ਸੀ, ਲੇਕਿਨ ਇਹ ਮਸਲਾ ਬਾਅਦ ਚ ਹਰਿਆਣਾ ਸਰਕਾਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ ਚੁਣੌਤੀ ਦੇਣ ਵਾਸਤੇ ਸੁਪਰੀਮ ਕੋਰਟ ਚਲੀ ਗਈ। ਤੇਰਾਂ ਫਰਵਰੀ ਨੂੰ ਪੰਜਾਬ ਦੇ ਕਿਸਾਨਾਂ ਨੇ ਫਸਲਾਂ ਦੀ ਐਮਐਸਪੀ ਗਰੰਟੀ ਨੂੰ ਲੈ ਕੇ ਸੰਘਰਸ਼ ਸ਼ੁਰੂ ਕੀਤਾ। ਉਸ ਦਿਨ ਹਰਿਆਣਾ ਸਰਕਾਰ ਨੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਬੈਰੀਕੇਡਸ ਲਗਾ ਕੇ ਬੰਦ ਕਰ ਦਿੱਤਾ ਤਾਂ ਜੋ ਕਿਸਾਨ ਦਿੱਲੀ ਨਾ ਜਾ ਸਕਣ। ਇੱਕੀ ਫਰਵਰੀ ਨੂੰ ਕਿਸਾਨਾਂ ਨੇ ਦਿੱਲੀ ਜਾਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਸੁਰੱਖਿਆ ਕਰਮੀ ਤੇ ਕਿਸਾਨਾਂ ਦੇ ਵਿਚਕਾਰ ਤਕਰਾਰ ਹੈ ਔਰ ਬਠਿੰਡਾ ਦੇ ਨੌਜਵਾਨ ਕਿਸਾਨ ਸ਼ੁਭਕਰਨ ਦੀ ਗੋਲੀ ਲੱਗਣ ਨਾਲ ਮੌਤ ਹੋਈ। ਇਸ ਤੋਂ ਬਾਅਦ ਉਸ ਇਲਾਕੇ ਦੇ ਵਿੱਚ ਇੰਟਰਨੈਟ ਬੰਦ ਕੀਤਾ ਗਿਆ। ਇਸ ਤੋਂ ਬਾਅਦ ਇਹ ਸੰਘਰਸ਼ ਚੱਲਦਾ ਰਿਹਾ। ਕਿਸਾਨਾਂ ਦੇ ਕਹਿਣਾ ਕਿ ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਦੇ ਆਦੇਸ਼ ਤੇ ਫਾਇਰਿੰਗ ਹੋਈ ਹੈ। ਇਸ ਮਾਮਲੇ 'ਚ ਉਹਨਾਂ ਤੇ ਕੇਸ ਦਰਜ ਹੋਣਾ ਚਾਹੀਦਾ। ਫਿਰ ਉਹਨਾਂ ਨੇ ਸ਼ੁਭਕਰਨ ਦਾ ਸੰਸਕਾਰ ਵੀ ਰੋਕ ਦਿੱਤਾ। ਦਸ ਮਾਰਚ ਸ਼ੁਭਕਰਨ ਮਾਮਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਪਹੁੰਚਿਆ। ਹਾਈ ਕੋਰਟ ਇਸ ਮਾਮਲੇ 'ਚ ਇੱਕ ਜਾਂਚ ਕਮੇਟੀ ਗਠਿਤ ਕੀਤੀ, ਛੇ ਹਫ਼ਤਿਆਂ ਤੱਕ ਜਵਾਬ ਤਲਬ ਕੀਤਾ ਸੀ। ਸੋਲਾਂ ਮਾਰਚ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਦੇਸ਼ ਭਰ ਦੇ ਵਿੱਚ ਕੋਡ ਆਫ ਕੰਡਕਟ ਲੱਗਾ, ਲੇਕਿਨ ਕਿਸਾਨਾਂ ਨੇ ਪੱਕਾ ਮੋਰਚਾ ਲਗਾ ਲਿਆ। ਨਾਲ ਹੀ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਵੀ ਫੈਸਲਾ ਕੀਤਾ ਗਿਆ, ਜੋ ਲਗਾਤਾਰ ਚੱਲਦਾ ਰਿਹਾ। ਤੇਰਾਂ ਅਪ੍ਰੈਲ ਨੂੰ ਸ਼ੁਭਕਰਨ ਦਾ ਕੇਸ, ਸ਼ੁਭਕਰਨ ਦੀ ਮੌਤ ਦਾ ਮਾਮਲਾ ਸੁਪਰੀਮ ਕੋਰਟ ਪਹੁੰਚਿਆ। ਅਦਾਲਤ ਨੇ ਮਾਮਲੇ ਦੀ ਜਾਂਚ ਦੇ ਆਦੇਸ਼ ਤੇ ਰੋਕ ਲਗਾਉਣ ਤੋਂ ਮਨਾ ਕਰ ਦਿੱਤਾ। ਛੇ ਮਈ ਨੂੰ ਇਸ ਮਾਮਲੇ 'ਚ ਗਠਿਤ ਐਸਆਈਟੀ ਨੇ ਚੰਡੀਗੜ੍ਹ ਪਹੁੰਚ ਕੇ ਬਿਆਨ ਦਰਜ ਕੀਤੇ। ਇਸ ਦੌਰਾਨ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਵੀ ਬਿਆਨ ਦਰਜ ਕਰਵਾਏ ਗਏ। ਇਸ ਵਿੱਚ ਕਿਸਾਨ ਰੇਲਵੇ ਲਾਈਨਾਂ ਤੇ ਵੀ ਡਟੇ ਰਹੇ। ਵੀਹ ਮਈ ਕਿਸਾਨ ਰੇਲਵੇ ਲਾਈਨਾਂ ਤੋਂ ਹਟੇ, ਹਾਲਾਂਕਿ ਕਿਸਾਨਾਂ ਦਾ ਸੰਘਰਸ਼ ਲਗਾਤਾਰ ਚੱਲਦਾ ਰਿਹਾ। ਸੱਤ ਜੁਲਾਈ ਨੂੰ ਕਿਸਾਨਾਂ ਨੇ ਭਾਰਤੀ ਜਨਤਾ ਪਾਰਟੀ ਛੱਡ ਕੇ ਬਾਕੀ ਸਾਰੇ ਪਾਰਟੀਆਂ ਦੇ ਲੀਡਰਾਂ ਨੂੰ ਮੰਗ ਪੱਤਰ ਸੌਂਪੇ। ਨਾਲ ਹੀ ਮੌਨਸੂਨ ਸੈਸ਼ਨ ਦੇ ਵਿੱਚ ਫਸਲਾਂ ਤੇ ਪ੍ਰਾਈਵੇਟ ਬਿੱਲ ਲਿਆਉਣ ਦੀ ਵੀ ਮੰਗ ਕੀਤੀ। ਨੌ ਜੁਲਾਈ ਨੂੰ ਕਿਸਾਨ ਸ਼ੁਭਕਰਨ ਦੀ ਭੈਣ ਨੂੰ ਪੰਜਾਬ ਪੁਲਿਸ ਨੇ ਨੌਕਰੀ ਦਿੱਤੀ ਤੇ ਪਰਿਵਾਰ ਨੂੰ ਇੱਕ ਕਰੋੜ ਰੁਪਏ ਦਾ ਚੈੱਕ ਭੇਟ ਕੀਤਾ। ਦਸ ਜੁਲਾਈ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪਟੀਸ਼ਨ ਦੀ ਸੁਣਵਾਈ ਕਰਦੇ ਹਰਿਆਣਾ ਸਰਕਾਰ ਨੂੰ ਸ਼ੰਭੂ ਬਾਰਡਰ ਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਖੋਲ੍ਹਣ ਦੇ ਆਦੇਸ਼ ਦਿੱਤੇ। ਸੋਲਾਂ ਜੁਲਾਈ ਨੂੰ ਕਿਸਾਨਾਂ ਨੇ ਚੰਡੀਗੜ੍ਹ 'ਚ ਮੀਟਿੰਗ ਕੀਤੀ, ਤੈਅ ਕੀਤਾ ਕਿ ਅਗਰ ਬਾਰਡਰ ਨਾ ਖੁੱਲ੍ਹਿਆ ਤਾਂ ਫਿਰ ਤੋਂ ਦਿੱਲੀ ਵੱਲ ਕਿਸਾਨ ਕੂਚ ਕਰਨਗੇ। ਹਾਲਾਂਕਿ ਇਸ ਦਿਨ ਹਰਿਆਣਾ ਸਰਕਾਰ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ ਤੇ ਨਾਲ ਹੀ ਬਾਰਡਰ ਖੋਲ੍ਹਣ ਤੋਂ ਮਨਾ ਕਰ ਦਿੱਤਾ। ਬਾਈ ਜੁਲਾਈ ਨੂੰ ਹਰਿਆਣਾ ਸਰਕਾਰ ਨੇ ਸੁਪਰੀਮ ਕੋਰਟ 'ਚ ਆਪਣਾ ਪੱਖ ਰੱਖਿਆ ਅਤੇ ਸੁਣਵਾਈ ਵਾਸਤੇ ਸਮੇਂ ਦੀ ਮੰਗ ਕੀਤੀ। ਹੁਣ ਇਸ ਮਸਲੇ ਦੇ ਵਿੱਚ ਅੱਜ ਸੁਣਵਾਈ ਹੋਈ ਹੈ। ਸੁਣਵਾਈ ਦੇ ਦੌਰਾਨ ਇਹ ਤੈਅ ਕਰ ਦਿੱਤਾ ਕਿ ਅਗਲੀ ਸੁਣਵਾਈ ਹੁਣ ਬਾਰਾਂ ਅਗਸਤ ਨੂੰ ਹੋਏਗੀ। ਤਦ ਤੱਕ ਜਿਹੜੀ ਸਥਿਤੀ ਆ ਉਹ ਜਿਉਂ ਦੀ ਤਿਉਂ ਰਹੇਗੀ ਔਰ ਨਾਲ ਦੀ ਨਾਲ ਸ਼ੰਭੂ ਬਾਰਡਰ ਫਿਲਹਾਲ ਨਹੀਂ ਖੁੱਲ੍ਹੇਗਾ। ਸੁਪਰੀਮ ਕੋਰਟ ਨੇ ਵੀ ਕਿਹਾ ਕਿ ਇਸ ਮਸਲੇ ਦੇ ਵਿੱਚ ਕੁਝ ਉਹ ਨਾਮ ਕਮੇਟੀ ਦੇ ਵਿੱਚ ਵਿਚਾਰੇ ਜਾਣ ਜਿਸ ਤੇ ਸਾਰਿਆਂ ਨੂੰ ਸਹਿਮਤੀ ਹੋਈ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਇਹ ਆਦੇਸ਼ ਜਾਰੀ ਕੀਤੇ ਗਏ ਨੇ ਔਰ ਉਹਦੇ 'ਚ ਸੁਤੰਤਰ ਤੌਰ ਤੇ, ਆਜ਼ਾਦ ਤੌਰ ਤੇ ਕਮੇਟੀ ਬਣਾਉਣ ਦੇ ਨਿਰਦੇਸ਼ ਦਿੱਤੇ ਨੇ ਦੋਨਾਂ ਸਰਕਾਰਾਂ ਨੂੰ, ਜਿਹਦੇ ਵਿੱਚ ਕੋਈ ਦੋਨਾਂ ਸਰਕਾਰਾਂ ਦਾ ਕੋਈ ਨੁਮਾਇੰਦਾ ਨਾ ਹੋਵੇ। ਫਿਲਹਾਲ ਇਸ ਜਾਣਕਾਰੀ ਦੇ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।